ਖਰਾਬ ਮੌਸਮ ਨੇ ਨਾ ਹੀ ਇਨਸਾਨੀ ਜਨਜੀਵਨ ਨੂੰ ਪ੍ਰਭਾਵਿਤ ਕੀਤਾ ਹੈ, ਸਗੋਂ ਇਸ ਦਾ ਸਿੱਧਾ ਅਸਰ ਸਬਜ਼ੀਆਂ ਅਤੇ ਫਲਾਂ ਤੇ ਵੀ ਦੇਖਣ ਨੂੰ ਮਿਲ ਰਿਹਾ ਹੈ। ਤਾਂ ਉੱਥੇ ਅਮਲੋਹ ਦੇ ਸਲਾਣਾ ਪਿੰਡ ਦੇ ਕਿਸਾਨ ਨੇ ਦੱਸਿਆ ਹੈ ਕਿ ਇਸ ਧੂੰਏ ਅਤੇ ਧੁੰਦ ਦੇ ਮੌਸਮ ਕਾਰਨ ਆਲੂਆਂ ਦੀ ਸਬਜ਼ੀ ਨੂੰ ਫੰਗਸ ਨਾਮ ਦੀ ਬਿਮਾਰੀ ਲੱਗ ਗਈ ਹੈ, ਜਿਸ ਕਾਰਨ ਆਲੂਆਂ ਦੀ ਪੈਦਾਵਾਰ ਘੱਟ ਹੋਣ ਦੇ ਆਸਾਰ ਵੱਧ ਗਏ ਨੇ। ਇਸ ਤੋਂ ਬਿਨਾਂ ਹੋਰ ਸਬਜ਼ੀਆਂ ਜਿਵੇਂ ਕਿ ਮੇਥਾ, ਮੂਲੀਆਂ, ਲਸਣ, ਪਿਆਜ਼, ਗੋਭੀ ਅਤੇ ਹੋਰ ਸਬਜ਼ੀਆਂ ਵੀ ਇਸ ਮੌਸਮ ਦੀ ਚਪੇਟ ਦੇ ਵਿੱਚ ਆਈਆਂ ਨੇ। ਉਹਨਾਂ ਦੱਸਿਆ ਕਿ ਫਸਲਾਂ ਦੀ ਬਿਜਾਈ ਹੁਣੇ ਹੀ ਕੀਤੀ ਸੀ ਤੇ ਮਹਿੰਗੇ ਭਾਅ ਦੇ ਬੀਜ ਲੈ ਕੇ, ਪਰ ਇਸ ਮੌਸਮ ਕਾਰਨ ਉਹਨਾਂ ਨੂੰ ਬਹੁਤ ਮਾਯੂਸੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਕਿਸਾਨ ਰਣਧੀਰ ਸਿੰਘ ਨੇ ਕਿਹਾ ਕਿ ਸਬਜ਼ੀਆਂ ਵਿੱਚ ਖਾਸ ਕਰਕੇ ਆਲੂ ਅਤੇ ਹੋਰ ਸਬਜ਼ੀਆਂ ਖਰਾਬ ਹੋਣ ਦੇ ਨਾਲ ਆਉਣ ਵਾਲੇ ਦਿਨਾਂ 'ਚ ਸਬਜ਼ੀਆਂ ਹੋਰ ਮਹਿੰਗੀਆਂ ਹੋ ਸਕਦੀਆਂ ਨੇ ਤੇ ਇਸ ਦਾ ਸਿੱਧਾ ਰਸਾ ਅਸਰ ਹੈ ਜਿਹੜਾ ਕਿ ਉਹ ਆਮ ਲੋਕਾਂ ਦੀ ਜੇਬ ਤੇ ਪਵੇਗਾ। ਜਿਹੜਾ ਪਿਆਜ਼ ਜਾਂ ਲਸਣ ਪਹਿਲਾਂ ਹੀ ਬਹੁਤ ਮਹਿੰਗਾ ਵਿਕ ਰਿਹਾ ਸੀ, ਤਾਂ ਹੁਣ ਦੁਬਾਰਾ ਇਸ ਦੀ ਬਿਜਾਈ ਕਰਨੀ ਪਵੇਗੀ। ਇੱਕ ਹੋਰ ਖਾਸ ਗੱਲ ਇਹ ਵੀ ਹੈ ਕਿ ਅੱਜ ਖਰਾਬ ਮੌਸਮ ਕਾਰਨ ਝੋਨੇ ਦੀ ਫਸਲ ਖੜੀ ਹੈ ਜੋ ਪੱਕ ਨਹੀਂ ਰਹੀ, ਜਦੋਂ ਕਿ ਮੰਡੀਆਂ ਵਿੱਚ ਸੀਜ਼ਨ ਖਤਮ ਹੋਣ ਨੂੰ ਆਇਆ ਹੋਇਆ ਹੈ।
ਵਗੈਰਾ ਜਿਹੜਾ ਆਸਮਾਨ ਦੇ ਵਿੱਚ ਦੇਖਣ ਨੂੰ ਮਿਲ ਰਿਹਾ।
ਇਹ ਕਾਫੀ ਅਸਰ ਪੈ ਗਿਆ ਜੀ। ਜਿੱਦਾਂ ਅਸੀਂ ਹੁਣ ਨਵੀਂ ਬਿਜਾਈ ਕੀਤੀ ਸੀ ਪਿਆਜ਼ ਦੀ ਪਨੀਰੀ ਦੀ, ਪਿਆਜ਼ ਮਹਿੰਗਾ ਬਹੁਤ ਆ, ਲਸਣ ਦੀ ਕੀਤੀ ਸੀ, ਉਹਦੇ 'ਤੇ ਵੀ ਇਹਦਾ ਅਸਰ ਪੈਣਾ ਸ਼ੁਰੂ ਹੋ ਗਿਆ। ਕਿਉਂ ਅਜੇ ਤਾਂ ਬਿਜਾਈ ਉਹ ਕੀਤੀ ਆ, ਇੱਕ ਮਹੀਨਾ ਹੋਇਆ, ਉਹ ਹੁਣੇ ਉਹਨੂੰ ਫੰਗਸ ਲੱਗ ਗਈ, ਪੀਲੇ ਪੈਣ ਲੱਗ ਗਏ, ਪਿਆਜ਼ ਦੀ ਪਨੀਰੀ ਤਾਂ ਸੁੱਕਣ ਲੱਗ ਗਈ। ਜਦ ਕਿ ਪਹਿਲਾਂ ਹੀ ਪਿਆਜ਼ ਬਹੁਤ ਮਹਿੰਗਾ ਸੀ, ਜਦ ਹੁਣ ਸਾਡੀ ਪਨੀਰੀ ਉਹ ਖਰਾਬ ਹੋ ਜਾਣੀ ਆ, ਫਿਰ ਸਾਨੂੰ ਦੁਬਾਰੇ ਲੈ ਕੇ ਬੀਜਣੀ ਪੈਣੀ। ਇੱਕ ਤਾਂ ਲੇਟ ਹੋ ਜਾਣੀ ਆ ਮ- ਸਾਡੀ ਫਸਲ, ਇੱਕ ਸਾਨੂੰ ਦੁਬਾਰੇ ਦੁਬਾਰੇ ਬੀਜਣ ਨਾਲ ਮਹਿੰਗਾਈ ਕਰਨੀ ਪੈਂਦੀ ਆ ਜੀ, ਮਹਿੰਗੇ ਭਾਅ ਦੇ ਬੀਜ ਲੈਣੇ। ਬਹੁਤ ਕੁਦਰਤੀ ਮਾਰ ਪੈ ਰਹੀ ਆ, ਜਿੱਦਾਂ ਕਿ ਆਲੂ 'ਤੇ ਵੀ ਮਾਰ ਪੈ ਗਈ, ਉਹ ਜੀਰੀ ਦੀ ਫਸਲ ਖੜੀ ਆ, ਉਹ ਨਹੀਂ ਅਜੇ ਵੱਢੀ ਗਈ, ਉਹ ਪੱਕ ਨਹੀਂ ਰਹੀ, ਧੁੰਦ ਪੈਂਦੀ ਆ, ਧੂੰਆਂ ਚੜ੍ਹਿਆ ਵਾ ਅਸਮਾਨ 'ਚ। ਕੋਈ ਗੌਰਮੈਂਟਾਂ ਨੂੰ ਸਾਨੂੰ ਸਾਥ ਦੇਣਾ ਚਾਹੀਦਾ। ਪਹਿਲਾਂ ਹੀ ਜੀਰੀ ਨਹੀਂ ਦੀ ਵਿਕਦੀ, ਉਹ ਕਹਿੰਦੇ ਨੇ ਸਤਾਰਾਂ ਮੁੱਗ ਚੱਲਿਆ, ਉਹ ਇਹ ਪੱਕੇ ਨਹੀਂ ਰਹੀ ਤਾਂ ਹਰੀ ਪਈ ਆ। ਇਹ ਤਾਂ ਹੁਣ ਲੱਗਦਾ ਸਾਨੂੰ ਵੀ ਜੇ ਨਾ ਧੁੰਦ ਪੈਣੋਂ ਹਟੀ ਫੇਰ ਇਹ ਵੱਢੇ ਨਹੀਂ ਹੋਣੀਆਂ, ਇਹ ਤਾਂ ਖੜੀਆਂ ਹੀ ਰਹਿ ਜਾਣੀਆਂ।
ਤੇ ਕਿਹੜੇ ਕਿਹੜੇ ਕਿਸਮ ਦੀਆਂ ਤੁਸੀਂ ਇੱਥੇ ਜਿਹੜੀਆਂ ਫਸਲਾਂ ਸਬਜ਼ੀਆਂ ਬੀਜਦੇ ਹੈਗੇ ਹੋ?
ਅਸੀਂ ਸਾਰੀਆਂ ਹੀ ਗੋਭੀ, ਆਲੂ, ਟਮਾਟਰ, ਪਿਆਜ਼, ਲਸਣ, ਮੇਥੇ, ਧਨੀਆ, ਜੋ ਵੀ ਆਪਾਂ ਰੋਜ਼ ਵਰਤੋਂ 'ਚ ਆਉਣ ਵਾਲੀਆਂ ਸਬਜ਼ੀਆਂ ਨੇ, ਅਸੀਂ ਉਹ ਸਾਰੀਆਂ ਲਾਉਂਦੇ ਆ ਜੀ।
ਕਿਹੜੀ ਕਿਹੜੀ ਫਸਲ ਤੇ ਜ਼ਿਆਦਾ ਅਸਰ ਪਿਆ?
ਇਹਦਾ ਜੀ ਫਸਲ 'ਤੇ ਜਿਵੇਂ ਲਸਣ 'ਤੇ ਪੈ ਗਿਆ, ਛੋਲਿਆਂ 'ਤੇ ਪੈ ਗਿਆ, ਪਿਆਜ਼ 'ਤੇ ਪੈ ਗਿਆ, ਗੋਭੀ 'ਤੇ, ਆਲੂ 'ਤੇ, ਕੁਦਰਤੀ ਵੈਸੇ ਤਾਂ ਸਾਰੀਆਂ 'ਤੇ ਹੀ ਪੈਣ ਲੱਗ ਗਿਆ ਜੀ। ਜਦੋਂ ਮਨੁੱਖ 'ਤੇ ਪੈਂਦਾ ਫਿਰ ਸਬਜ਼ੀਆਂ 'ਤੇ ਵੀ ਸਾਡੀਆਂ, ਇਹ ਤਾਂ ਨਾਜ਼ੁਕ ਚੀਜ਼ਾਂ ਨੇ, ਖੇਤਾਂ 'ਚ ਨੇ। ਆਪਾਂ ਤਾਂ ਚਲੋ ਅੰਦਰ ਵੜ ਕੇ, ਹੁਣ ਜਿਵੇਂ ਕਿ ਮੌਸਮ ਵਿਭਾਗ ਵਾਲੇ ਕਈ ਕਹਿੰਦੇ ਨੇ ਵੀ ਤੁਸੀਂ ਜੀ ਅੰਦਰ ਰਹੋ, ਡਾਕਟਰ ਸਾਹਿਬ ਸਲਾਹਾਂ ਦੇ ਰਹੇ ਨੇ ਤੁਸੀਂ ਦਿਨ 'ਚ ਬਾਹਰ ਨਿਕਲੋ, ਸ਼ਾਮ ਸਵੇਰੇ ਬਾਹਰ ਨਾ ਨਿਕਲੋ। ਫਸਲ ਤਾਂ ਸਾਡੀ ਮੈਦਾਨ 'ਚ ਆ, ਖੇਤ 'ਚ ਇਹਨੇ ਤਾਂ ਬਾਹਰੇ ਰਹਿਣਾ। ਹੁਣ ਦੱਸੋ ਇਹਨਾਂ ਦਾ ਅਸੀਂ ਕੀ ਇੰਤਜ਼ਾਮ ਕਰੀਏ?
ਤੇ ਹੁਣ ਇਹਦੇ ਬਚਾਅ ਵਾਸਤੇ ਸਰ ਕੀ ਕੀ ਕਰਦੇ ਹੋ ਤੁਸੀਂ?
ਬਚਾਓ ਤਾਂ ਜੀ ਅਸੀਂ ਇਹਨੂੰ ਪਾਣੀ ਲਾਉਂਦੇ ਹਾਂ, ਜਾਂ ਤਾਂ ਠੰਡ ਤੋਂ ਬਚਾਉਣ ਲਈ, ਜਾਂ ਇਹਦੇ ਫੰਗਸ ਦੀਆਂ ਸਪਰੇਹਾਂ ਕਰਦੇ ਹਾਂ।
ਪੀਲੀ ਪੈਣ ਲੱਗ ਗਈ, ਹੁਣ ਤਾਂ ਸਾਨੂੰ ਕਹਿ ਦਿੰਦੇ ਨੇ ਫੰਗਸ ਪੈ ਗਈ।
ਤੇ ਜੇ ਮੀਂਹ ਪੈ ਜਾਂਦਾ, ਉਹਦੇ ਨਾਲ ਕੋਈ ਲੱਗਦਾ ਵੀ ਠੀਕ ਹੋ ਜੂਗਾ?
ਹਾਂ ਹਾਂ, ਜੇ ਮੀਂਹ ਪੈ ਜਾਵੇ ਜੀ, ਉਹਦੇ ਨਾਲ ਨਾਲ ਤਾਂ ਸਾਰਾ ਪ੍ਰਦੂਸ਼ਣ ਥੱਲੇ ਹੋ ਜਾਊਗਾ। ਉਹਦੇ ਨਾਲ ਸਾਨੂੰ ਲੱਗਦਾ ਵੀ ਸਾਡੀ ਮੌਸਮ ਨਾਲ ਮੀਂਹ ਥੋੜ੍ਹਾ ਪੈ ਕੇ ਨਾਲੇ ਤਾਂ ਮੌਸਮ ਸਾਫ਼ ਹੋ ਜੂ, ਨਾਲੇ ਸਾਡੀਆਂ ਸਭ ਫਸਲਾਂ ਨੂੰ ਉਹ ਹੋ ਜਾਊਗਾ ਜੀ, ਫਾਇਦਾ ਹੋ ਜਾਊਗਾ।
ਤੇ ਹੁਣ ਕਿਹੜੀ ਕਿਹੜੀ ਫਸਲ ਦਾ ਇੱਥੇ ਨੁਕਸਾਨ ਹੋਇਆ?
ਜੇ ਫਸਲ ਜੀ ਜੀਰੀ ਤਾਂ ਪਹਿਲਾਂ ਵਾਲੀ ਉਹ ਖੜੀ ਆ, ਉਹ ਤਾਂ ਵੱਡੇ ਨਹੀਂ ਹੋਈ। ਬਾਕੀ ਸਾਡੇ ਜਿਵੇਂ ਹੁਣ ਅਸੀਂ ਆਲੂ ਲਾਏ ਤੇ ਇੱਕ ਮਹੀਨਾ ਹੋ ਗਿਆ, ਉਹਨਾਂ ਨੂੰ ਸੁੱਕਣ ਲੱਗ ਗਈ, ਉਹਨਾਂ ਦੀ ਬੇਲ ਫੰਗਸ ਪੈਣ ਲੱਗ ਗਈ। ਉਹਨਾਂ ਨੇ ਗਰੋਥ ਤਾਂ ਕੀ ਕਰਨੀ ਆ ਜਦੋਂ ਬੇਲ ਹੀ ਸੁੱਕ ਗਈ। ਬਾਕੀ ਪਿਆਜ਼ ਦਾ ਕਣ ਬੀਜਿਆ ਦੀ ਉਹ ਸੁੱਕਦਾ ਜੀ, ਲਸਣ ਚਾਰ ਸੌ ਰੁਪਏ ਕਿੱਲੋ ਆ ਉਹ ਸੁੱਕਦਾ, ਮੇਥੇ ਬੀਜੇ ਦੀ ਉਹ ਸੁੱਕਦੇ ਨੇ, ਛੋਲੇ ਬੀਜੇ ਤੇ ਜੀ ਉਹ ਵੀ ਸੁੱਕਣ ਲੱਗ ਗਏ। ਸਾਰੀਆਂ ਫਸਲਾਂ ਖੇਤਾਂ 'ਚ ਜਾਂ ਸੁੱਕਣ ਲੱਗ ਗਈਆਂ, ਫਿਰ ਮੰਡੀ 'ਚ ਤਾਂ ਮਹਿੰਗਾਈ ਹੁਣ ਹੋਏ ਜਾਣੀ ਹੈ ਜੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰਾਂ ਨੂੰ?
ਸਰਕਾਰਾਂ ਨੂੰ ਅਪੀਲ ਕਰਦੇ ਆ ਜੀ ਵੀ ਜਿਵੇਂ ਤੁਸੀਂ ਕਹਿੰਦੇ ਹੋ ਫਸਲੀ ਵਿਭਿੰਨਤਾ ਲਿਆਓ, ਸਾਡੇ ਖੇਤਾਂ 'ਚ ਆ ਕੇ ਦੇਖਣ ਸਰਕਾਰੀ ਡਾਕਟਰ ਮਹਿਕਮੇ ਜੋ ਸਾਨੂੰ ਆਰਡਰ ਦਿੰਦੇ ਨੇ ਫਸਲੀ ਵਿਭਿੰਨਤਾ, ਤੁਸੀਂ ਕਣਕ ਜੀਰੀ ਛੱਡੋ, ਉਹ ਆ ਕੇ ਸਾਡਾ ਸਾਥ ਦੇਣ, ਦੇਖਣ ਵੀ ਇਹ ਨੁਕਸਾਨ ਕਿਉਂ ਹੋ ਰਿਹਾ। ਅਸੀਂ ਤਾਂ ਤਿਆਰ ਹਾਂ ਫਸਲੀ ਵਿਭਿੰਨਤਾ ਲਿਆਉਣ ਨੂੰ।
ਧਨੀਆ, ਮੇਥੇ, ਛੋਲੇ ਬੀਜੇ ਹੋਏ ਨੇ, ਲਸਣ ਲਾਇਆ, ਬਾਕੀ ਜੀਰੀ ਖੜੀ ਆ, ਆਪਣੇ ਜੀਰੀ ਵੀ ਲਾਈ ਸੀਗੀ, ਉਹ ਪੱਕਣ 'ਚ ਨਹੀਂ ਆਉਂਦੀ।
ਤੇ ਜਿੱਦਾਂ ਕਿ ਮੌਸਮ ਹੁਣ ਖਰਾਬ ਹੋਇਆ ਹੋਇਆ
ਮੌਸਮ ਖਰਾਬ ਕਰਕੇ ਪੱਕਦੀ ਨਹੀਂ ਹੈਗੀ।
ਤੇ ਉਹ ਸਬਜ਼ੀਆਂ ਕਿਸ ਤਰ੍ਹਾਂ ਤੁਹਾਡੀ ਗਰੋਥ ਕਰ ਰਹੀਆਂ, ਕਿਸ ਤਰ੍ਹਾਂ ਉਹ?
ਕਾਹਨੂੰ, ਸਾਰੀਆਂ ਖਰਾਬ ਹੋ ਗਈਆਂ, ਮੇਥੇ ਜਮਾਂ ਹੀ ਸੁੱਕ ਗਏ ਸਾਰੇ ਹੀ।
ਹੁਣ
ਕੀ ਕਾਰਨ ਕੀ ਇਹਦਾ?
ਕੀ ਪਤਾ ਧੁੰਦ ਦਾ ਕਾਰਨ ਆ ਕੁਛ ਤਾਂ ਜ਼ਿਆਦਾ।
ਤੋਂ
ਤੇ ਇਹਦੇ ਬਚਾਅ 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 ਵਾਸਤੇ ਕੁਝ ਕਰ ਰਹੇ ਹੋ ਤੁਸੀਂ?
ਧੂਏ ਧੂੰਆਂ। ਪੰਜਾਬ ਵਾਸਤੇ ਤਾਂ ਬਸ ਪਾਣੀ ਪੂਣੀ ਲਾ ਦਿੰਦੇ ਆ ਜੀ, ਸਪਰੇਅ ਵੀ ਕਰਦੇ ਆ।
ਸਪਰੇਆਂ ਵਗੈਰਾ ਕੋਈ? ਅੱਛਾ।
ਕਿਹੜੀ ਕਿਹੜੀ ਫਸਲ ਦਾ ਹੁਣ ਨੁਕਸਾਨ ਹੋ ਰਿਹਾ ਮੌਸਮ?
ਹੁਣ ਤਾਂ ਲਸਣ ਦਾ ਹੋ ਰਿਹਾ ਜੀ, ਮੇਥੇ ਦਾ, ਪੱਕੇ ਜੀਰੀ ਨਹੀਂ ਪੱਕਦੀ ਹੈਗੀ।
ਆਲੂ?
ਆਲੂਆਂ ਨੂੰ ਵੀ ਵਾਇਰਸ ਪਈ ਵੀ ਹੈ।
ਆਲੂ ਵਗੈਰਾ।
ਅੱਛਾ।
ਹਾਂ,
ਕੀ ਮੰਨਦੇ ਹੋ ਕਿ ਕਿਹਦਾ ਮਤਲਬ ਕਿ ਜਿਹਦੇ ਵਿੱਚ ਸਰਕਾਰਾਂ ਨੂੰ ਇਹਦੇ ਵੱਲ ਕੋਈ ਧਿਆਨ ਦੇਣਾ ਚਾਹੀਦਾ?
ਇਹਦਾ ਧਿਆਨ ਕੋਈ ਨਹੀਂ ਦਿੰਦੀ ਸਰਕਾਰ, ਚਾਹੀਦਾ ਤਾਂ ਹੈਗਾ।
ਹੂੰ। ਕਿੰਨਾ ਕੁ ਖਰਚਾ ਆ ਜਾਂਦਾ ਬਾਪੂ ਜੀ ਤੁਹਾਡੇ ਇਸ ਵਾਰ ਫਸਲ ਬੀਜਣ ਦਾ?
ਫਸਲ ਤੇ ਚਾਲੀ ਹਜ਼ਾਰ ਰੁਪਇਆ ਆ ਜਾਂਦਾ ਕਿੱਲੇ ਤੇ।
ਹੂੰ।
ਤੇ ਜੇ ਆਉਣ ਵਾਲੇ ਦਿਨਾਂ 'ਚ ਗੱਲ ਕਰੀਏ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਨੁਕਸਾਨ ਹੋ ਰਿਹਾ ਸਬਜ਼ੀਆਂ ਦਾ, ਤੇ ਕੋਈ ਹੈ ਉਮੀਦ ਵੀ ਰੇਟ ਵੱਧ ਸਕਦੇ ਨੇ ਸਬਜ਼ੀਆਂ ਦੇ ਜਾਂ ਘੱਟ?
ਦੇਖੋ ਜੀ, ਇਹਦਾ ਕੋਈ ਪਤਾ ਵਧਣ ਦਾ ਤਾਂ ਕੋਈ ਪਤਾ ਨਹੀਂ ਹੈਗਾ ਵੀ ਵਧਣਗੇ ਨਹੀਂ ਵਧਣਗੇ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਇਹ ਕਹਿੰਦੇ ਆ ਵੀ।